ਹਾਂਜੀ, ਜਿਨ੍ਹਾਂ ਨੂੰ ਬਹੁਤ ਪੁਰਾਣੀ ਖੰਘ ਆ, ਪੰਜਾਬੀ ਚ ਕਹਿੰਦੇ ਕੁੱਤਾ ਖੰਘ ਆ, ਹਰ ਵਕਤ ਖੰਘਦਾ ਹੀ ਰਹਿੰਦਾ ਗਾ, ਉਹਨਾਂ ਲਈ ਆਪਾਂ ਇੱਕ ਇਲਾਜ ਲੈ ਕੇ ਆਏ ਆ, ਪੁੱਠ ਕੰਡਾ। ਪੁੱਠ ਕੰਡਾ ਹੁੰਦਾ ਜਿਹੜੇ ਪੁੱਠੇ ਜਿਹੇ ਕੰਡੇ ਹੁੰਦੇ ਨੇਗੇ, ਜਦੋਂ ਆਪਾਂ ਲੰਘਦੇ ਆ ਤਾਂ ਆਪਣੇ ਕੱਪੜਿਆਂ ਨਾਲ ਲੱਗ ਜਾਂਦੇ ਨੇ ਪੁੱਠੇ ਪੁੱਠੇ ਕੰਡੇ, ਤੇ ਸਾਰੇ ਹੀ ਵੀਰ ਨੂੰ ਜਾਣਦੇ ਵੀ ਹੋਣਗੇ। ਆਪਾਂ ਫੋਟੋ ਵੀ ਸਕਰੀਨ ਤੇ ਚਲਾ ਦਾਂਗੇ ਉਹਦੀ ਵੀ ਕਿੱਦਾਂ ਦੇ ਉਹ ਦੇਖਣ 'ਚ ਲੱਗਦੇ ਨੇਗੇ। ਉਹ ਲੈਣੇ ਆ, ਉਹ ਕੰਡਿਆਂ ਨੂੰ ਉਹ ਟਾਹਣੀ ਤੋਂ ਅਲੱਗ ਕਰਕੇ ਤਵੇ ਤੇ ਭੁੰਨ ਲੈਣਾ। ਜਦੋਂ ਚੰਗੀ ਤਰ੍ਹਾਂ ਭੁੰਨੇ ਗਏ, ਉਹਦਾ ਪਾਊਡਰ ਬਣਾਓ। ਪਾਊਡਰ ਬਣਾ ਕੇ ਵਿੱਚ ਥੋੜ੍ਹਾ ਹਲਕਾ ਜਿਹਾ ਚੁੰਡੀ ਕੁ ਨੂਨ ਦੀ ਪਾ ਲਓ ਤੇ ਇੱਕ ਚਮਚਾ ਮਖਿਆਲ ਦਾ ਪਾ ਕੇ ਉਹਨੂੰ ਸਵੇਰੇ ਸ਼ਾਮ ਦੋ ਟਾਈਮ ਥੋੜ੍ਹਾ ਥੋੜ੍ਹਾ ਅੱਧਾ ਅੱਧਾ ਚਮਚ ਚੱਟਣਾ ਗਾ। ਚੱਟਣਾ ਵੀ ਤੁਸੀਂ ਇੱਦਾਂ ਨਹੀਂ ਵੀ ਚਮਚੇ ਤੇ ਪਾ ਕੇ ਚੱਟਣਾ, ਆਪਦੀ ਹਥੇਲੀ ਤੇ ਪਾਓ, ਹਥੇਲੀ ਤੇ ਚੰਗੀ ਤਰ੍ਹਾਂ ਫੈਲਾ ਦਿਓ ਤੇ ਉਹਦੇ ਬਾਅਦ ਜੀਭ ਨਾਲ ਚੱਟਣਾ ਗਾ ਉਹਨੂੰ। ਲਗਾਤਾਰ ਤੁਸੀਂ ਇਹਨੂੰ ਕਰ ਸਕਦੇ ਹੋ ਹਫ਼ਤਾ, ਉਸ ਤੋਂ ਬਾਅਦ ਦੇਖਿਓ ਤੁਹਾਨੂੰ ਰਿਜ਼ਲਟ ਮਿਲਦਾ, ਪੁਰਾਣੀ ਤੋਂ ਪੁਰਾਣੀ ਖੰਘ ਤੁਹਾਡੀ ਬਿਲਕੁਲ ਹੀ ਖਤਮ ਹੋ ਜਾਊਗੀ। ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰਕੇ ਰੱਖੋ, ਤਾਂ ਕਿ ਆਪਾਂ ਤੁਹਾਡੇ ਲਈ ਹੋ ਸਕਦਾ ਤੁਹਾਡੇ ਹੀ ਨੁਕਸ ਦੀ ਆਪਾਂ ਬਿਮਾਰੀ ਤੁਹਾਡੇ ਤੱਕ ਪਹੁੰਚਾ ਦਈਏ। ਤੇ ਜੇ ਕਿਸੇ ਨੂੰ ਰਹਿੰਦੀ ਹੈ ਖੰਘ ਤਾਂ ਉਹਨੂੰ ਟੈਗ ਕਰਕੇ ਜ਼ਰੂਰ ਪਾ ਦਿਓ, ਤਾਂ ਕਿ ਉਹ ਆਪਦਾ ਖੰਘ ਤੋਂ ਪਰੇਸ਼ਾਨ ਆ ਤੇ ਉਹ ਠੀਕ ਹੋ ਜਾਵੇ।